ਕਰਦੇ ਹਾਂ, ਪੰਜਾਬ 'ਚ ਤਪਦੀ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਸੂਬੇ ਦੇ ਸਾਰੇ ਜ਼ਿਲ੍ਹਿਆਂ 'ਚ ਲੂ ਜੋ ਹੈ ਲਗਾਤਾਰ ਚੱਲ ਰਹੀ ਹੈ। ਪੰਜਾਬ ਭਰ 'ਚ ਪਾਰਾ ਜੋ ਹੈ 45 ਡਿਗਰੀ ਤੋਂ ਪਾਰ ਹੋ ਗਿਆ। ਕੱਲ੍ਹ ਲੁਧਿਆਣਾ 'ਚ ਜੋ ਹੈ 46.1°C ਨਾਲ ਤਾਪਮਾਨ ਨਾਲ ਸਭ ਤੋਂ ਗਰਮ ਜੋ ਹੈ ਰਿਹਾ ਲੁਧਿਆਣਾ। ਲੁਧਿਆਣਾ 'ਚ ਤਾਪਮਾਨ ਦਾ 7 ਸਾਲਾਂ ਦਾ ਰਿਕਾਰਡ ਵੀ ਟੁੱਟਿਆ ਹੈ। ਆਮ ਨਾਲੋਂ 5 ਤੋਂ 6 ਡਿਗਰੀ ਤਾਪਮਾਨ ਜ਼ਿਆਦਾ ਦਰਜ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਰਾਤ ਵੇਲੇ ਵੀ ਜੋ ਹੈ ਗਰਮੀ ਪੈ ਰਹੀ ਹੈ। ਤਾਪਮਾਨ ਰਾਤ ਵੇਲੇ ਦਾ ਜੋ ਤਾਪਮਾਨ ਹੈ ਉਹ ਵੀ 30 ਡਿਗਰੀ ਸੈਲਸੀਅਸ ਤੋਂ ਉੱਪਰ ਦਰਜ ਕੀਤਾ ਜਾ ਰਿਹਾ ਹੈ। ਤਾਂ ਤਪਸ਼ ਕਾਰਨ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਿਲ ਹੋਇਆ। ਇਸ ਤੋਂ ਇਲਾਵਾ ਅਗਲੇ 2 ਦਿਨ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਤੇ ਜਿਸ ਦੌਰਾਨ ਰਾਤਾਂ ਜੋ ਹੈ ਉਹ ਵੀ ਗਰਮ ਰਹਿਣਗੀਆਂ। ਰਾਤਾਂ ਦਾ ਤਾਪਮਾਨ ਜੋ ਹੈ ਉਹ ਵੀ 30 ਡਿਗਰੀ ਸੈਲਸੀਅਸ ਤੋਂ ਉੱਪਰ ਰਹਿ ਰਿਹਾ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ 'ਚ ਜੋ ਹੈ 45 ਡਿਗਰੀ ਸੈਲਸੀਅਸ, ਗੁਰਦਾਸਪੁਰ 'ਚ 44 ਡਿਗਰੀ ਸੈਲਸੀਅਸ ਦੇ ਨੇੜੇ ਤੇੜੇ, ਇਸ ਤੋਂ ਇਲਾਵਾ ਫਿਰੋਜ਼ਪੁਰ 'ਚ 46 ਤੇ ਚੰਡੀਗੜ੍ਹ 'ਚ 45 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ।
ਜੂਨ ਮਹੀਨਾ ਚੱਲ ਰਿਹਾ, ਗਰਮੀ ਆਪਣੇ ਸਿਖਰਾਂ ਦੇ ਉੱਪਰ ਆ। ਦੁਪਹਿਰ ਦੀ ਅਗਰ ਗੱਲ ਕਰੀਏ ਤਾਂ ਦੁਪਹਿਰ ਵੇਲੇ ਤਾਪਮਾਨ 40 ਡਿਗਰੀ ਤੋਂ ਅੱਪ ਹੋ ਜਾਂਦਾ, ਪਰ ਕਿਸਾਨ ਇਸ ਵਕਤ ਆਪਣੇ ਖੇਤਾਂ ਦੇ ਵਿੱਚ ਆ। ਤਪਦੀ ਗਰਮੀ ਦੇ ਵਿੱਚ ਝੋਨੇ ਦੀ ਜਿਹੜੀ ਫਸਲ ਆ ਉਹ ਲੱਗ ਰਹੀ ਆ। ਗੱਲ ਸੰਗਰੂਰ ਜ਼ਿਲ੍ਹੇ ਦੀ ਕਰੀਏ ਤਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ 9-10 ਤਰੀਕ ਤੋਂ ਝੋਨੇ ਦੀ ਜਿਹੜੀ ਬਿਜਾਈ ਆ ਉਹ ਸ਼ੁਰੂ ਹੋਈ ਆ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਤੇ ਨਾਲ ਦੇ ਨਾਲ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਸ ਵਕਤ ਤਪਦੀ ਗਰਮੀ ਦੇ ਵਿੱਚ ਕਿਸਾਨ ਆਪਣੇ ਟਰੈਕਟਰ ਦੇ ਉੱਪਰ ਆ, ਕਿਸਾਨ ਇਸ ਵਕਤ ਝੋਨੇ ਦੀ ਫਸਲ ਲਗਾ ਰਿਹਾ। ਮਜ਼ਦੂਰ ਜਿਹੜੇ ਹੈਗੇ ਨੇ ਤਪਦੀ ਗਰਮੀ ਦੇ ਵਿੱਚ ਇਸ ਵਕਤ ਝੋਨੇ ਦੀ ਫਸਲ ਲਗਾ ਰਹੇ ਨੇ, ਕਿਉਂਕਿ ਜਿਹੜਾ ਪਾਣੀ ਤੁਸੀਂ ਦੇਖ ਸਕਦੇ ਹੋ, ਜਦੋਂ ਉੱਪਰੋਂ ਤਪਸ਼ ਪੈਂਦੀ ਆ ਤਾਂ ਇਹ ਪਾਣੀ ਵੀ ਪੂਰਾ ਗਰਮ ਹੋ ਜਾਂਦਾ ਤੇ ਉੱਪਰੋਂ ਸੂਰਜ ਦੀ ਤਪਦੀ ਗਰਮੀ। ਕਿਸਾਨਾਂ ਨਾਲ ਗੱਲਬਾਤ ਕਰਦੇ ਆ ਕਿ ਕਿੱਦਾਂ ਦੇ ਹਾਲਾਤ ਬਣੇ ਹੋਏ ਨੇ। ਆਜੋ ਭਾਈ ਸਾਹਿਬ, ਤੁਸੀਂ ਵੀ ਇੱਧਰ ਆਜੋ। ਕਿੱਦਾਂ ਦੇ ਹਾਲਾਤ ਬਣੇ ਹੋਏ ਨੇ, ਇੰਨੀ ਗਰਮੀ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ? ਬਾਈ ਜੀ, ਗਰਮੀ ਦੀ ਕਰੀਏ ਤਾਂ ਗਰਮੀ ਪੂਰੀ ਤਪ ਰਹੀ ਹੈ, ਤਕਰੀਬਨ 3 ਦਿਨਾਂ ਤੋਂ 40 ਤੋਂ ਉੱਪਰ ਤਾਪਮਾਨ ਹੋ ਰਿਹਾ, 42 43 ਤੱਕ ਹੋ ਜਾਂਦਾ। ਇਹੋ ਜਿਹੇ ਹਾਲਾਤਾਂ 'ਚ ਖੇਤਾਂ ਦੇ ਵਿੱਚ ਝੋਨੇ ਦੀ ਫਸਲ ਲੱਗ ਰਹੀ ਹੈ, ਹਾਲਾਤ ਕਿਵੇਂ ਦੇਖਦੇ ਹੋ? ਗਰਮੀ 'ਚ ਕੰਮ ਕਰਨਾ ਕਿੰਨਾ ਕੁ ਔਖਾ ਲੱਗਦਾ?
ਦੇਖੋ, ਕਿਰਤੀ ਨੇ ਲੋਕ, ਕਿਸਾਨ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਇਹਦੇ ਬਗੈਰ ਗੁਜ਼ਾਰਾ ਨਹੀਂ ਹੈ, ਕਿਉਂਕਿ ਜੀਰੀ ਆ ਜਿਹੜੀ ਆ ਗਰਮੀ ਦੇ ਮੌਸਮ ਦੇ ਵਿੱਚ ਲੱਗਦੀ ਆ, ਇਹਦੇ ਵਿੱਚ ਹੁਣ ਪਾਣੀ ਵੀ ਤੱਤਾ ਅਤੇ ਲੇਬਰ ਦੇਖੋ ਗਰਮ ਪਾਣੀ ਦੇ ਵਿੱਚ ਲਾਉਂਦੀ ਆ।
ਗਰਮੀ ਕਿੰਨੀ ਕੁ ਲੱਗ ਰਹੀ ਹੈ, ਕਿੱਦਾਂ ਦੇ ਹਾਲਾਤ ਬਣੇ ਹੋਏ ਨੇ? ਹੁਣ ਤਾਂ ਅੰਦਰ ਕਮਰੇ 'ਚ ਬਹਿ ਕੇ ਗਰਮੀ ਲੱਗਦੀ ਹੈ, ਉਰੇ ਧੁੱਪਾਂ 'ਚ ਕੰਮ ਕਰ ਰਹੇ ਹੋ।
ਗਰਮੀ ਵੀਰ ਜੀ ਬਹੁਤ ਜ਼ਿਆਦਾ ਹੈ। ਪਹਿਲਾਂ ਤਾਂ ਤੁਹਾਡਾ News18 channel ਦਾ ਧੰਨਵਾਦ ਹੈ, ਕਿਉਂਕਿ ਇੰਨੀ ਗਰਮੀ ਦੇ ਵਿੱਚ ਜ਼ੀਰੋ ਗਰਾਊਂਡ ਤੇ ਆ ਕੇ ਖੇਤਾਂ ਦੇ ਵਿੱਚ ਰਿਪੋਰਟ ਲੈ ਰਹੇ ਹੋ, ਕਿਉਂਕਿ ਇਹ ਵੀ ਬਹੁਤ ਵੱਡਾ ਇੱਕ ਕਿਸਾਨ ਨਾਲ ਸੰਬੰਧਿਤ, ਮਜ਼ਦੂਰ ਨਾਲ, ਕਿਉਂਕਿ ਉਹਨਾਂ ਦੀ ਅਸਲ ਦੁਰਦਸ਼ਾ ਜਿਹੜੀ ਇੱਥੋਂ ਪਤਾ ਲੱਗਦਾ ਵੀ ਕਿੰਨੇ ਉਹ ਵਿਚਾਰੇ ਦੁਖੀ ਨੇ, ਕਿੰਨੇ ਪੀੜਤ ਨੇ। ਖੇਤਾਂ ਦੇ ਵਿੱਚ ਹੁਣ ਧੁੱਪ ਤਪਦੀ ਐਨ 45-46 ਡਿਗਰੀ ਟੈਂਪਰੇਚਰ ਹੈ, ਉਹ ਖੇਤਾਂ 'ਚ ਕੰਮ ਕਰ ਰਹੇ ਨੇ।
ਤੁਸੀਂ ਜਿਹੜੀ ਬੀਜੀ ਹੈ ਇਹਦਾ ਕੀ ਹੱਲ ਹੋਊਗਾ? ਕਿਉਂਕਿ ਮੰਡੀਆਂ ਦੇ ਵਿੱਚ ਲੰਮਾ ਸਮਾਂ ਨਾ ਕਿਤੇ ਲੰਘਾਉਣਾ ਪੈ ਜੇ, 20-20 15-15 ਦਿਨ।
ਬਿਲਕੁਲ ਜੀ, ਤੁਹਾਡੀ ਗੱਲ ਜਾਇਜ਼ ਹੈ ਵੀ ਅਸੀਂ ਇੱਕ ਰੱਬ ਸਹਾਰੇ ਨੂੰ ਲਾ ਰਹੇ ਹਾਂ, ਪਰ ਪਿਛਲੀ ਵਾਰ ਇਸ ਮੁੱਖ ਮੰਤਰੀ ਨੇ ਕਿਹਾ ਸੀ ਵੀ PR 126 ਲਾਓ, PR 126 ਖਰੀਦਾਂਗੇ ਤੁਹਾਡੀ ਜ਼ਿੰਮੇਵਾਰੀ ਦੇ ਨਾਲ। ਕੀ ਬਣਿਆ? ਕਿਵੇਂ ਦੁਰਦਸ਼ਾ ਹੋਈ ਕਿਸਾਨਾਂ ਦੀ ਮੰਡੀਆਂ ਦੇ ਵਿੱਚ? ਵੱਡੇ ਪੱਧਰ ਤੇ ਕਾਟਾਂ ਲੱਗੀਆਂ, ਮੁਕਚਰ ਚ ਨਹੀਂ ਆਇਆ PR 131। ਸਾਰੇ ਕਿਸਾਨ ਬਿਲਕੁਲ ਚਾਹੁੰਦਾ ਵੀ ਮੈਂ ਕੋਈ ਬਦਲਾਅ ਕਰਾਂ। ਇਹ ਸਾਡਾ ਧਰਤੀ ਹੇਠਲਾ ਪਾਣੀ, ਪੀਣ ਯੋਗ ਪਾਣੀ, ਅੰਮ੍ਰਿਤ ਵਰਗਾ ਪਾਣੀ, ਮਿੱਠਾ ਪਾਣੀ, ਜਿਹੜਾ ਗਰਾਊਂਡ ਵਾਟਰ ਹੈ, ਪੀਣ ਯੋਗ ਪਾਣੀ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ, ਘਟਦਾ ਜਾ ਰਿਹਾ ਹੈ ਦਿਨੋਂ ਦਿਨ। ਆ ਹੁਣ ਸਰਿਆਂ ਮੋਟਰਾਂ ਚੱਲ ਰਹੀਆਂ ਨੇ, ਕੋਈ ਸੂਏ ਵਾਲਾ ਕੋਈ ਪਾਣੀ ਨਹੀਂ ਆ ਰਿਹਾ। ਨਹਿਰੀ ਪਾਣੀ ਜਿਹੜਾ ਉਹ ਦੇਖੋ ਸੁੱਕੇ ਨੱਕੇ ਪਏ ਆ, ਤੁਸੀਂ ਆਪ ਜਾ ਕੇ ਦੇਖ ਸਕਦੇ ਹੋ। ਹੈਗੇ ਜ਼ਰੂਰ ਨੇ, ਬਣਾਏ ਜ਼ਰੂਰ ਨੇ, ਪਾਏ ਨੇ, ਪਰ ਜਿਹੜਾ ਹੁਣ ਲੋੜ ਹੈ ਉਹ ਪਾਣੀ ਦੀ ਲੋੜ ਸੀ, ਕਿਉਂਕਿ ਹੁਣ ਤਪੇ ਹੋਏ ਵਾਹਨ ਨੇ, ਪੂਰੀ ਖਪਤ ਹੈ ਪਾਣੀ ਦੀ। ਇਸ ਕਰਕੇ ਕਿਸਾਨ ਪੂਰੇ ਫਿਕਰ 'ਚ ਹੈ ਵੀ ਇਹ ਜੀਰੀ ਹੁਣ ਲਗਾ ਤਾਂ ਰਿਹਾ, ਜਾਊਗੀ ਕਿੱਥੇ, ਕਿਉਂਕਿ ਟਾਈਮ ਇਹਦਾ ਲੱਗਣ ਦਾ।